ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਫਤਿਹ ਟੀਵੀ ਤੇ ਮੈਂ ਤਵਲੀਨ ਕੌਰ ਤੁਹਾਡਾ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੀ ਹਾਂ, ਜਿਸ ਵਿੱਚ ਅੱਜ ਤੁਹਾਨੂੰ ਅਸੀਂ ਰੂਬਰੂ ਕਰਾਵਾਂਗੇ ਪੰਜਾਬ ਦੀ ਮੁੱਖ ਗਤੀਵਿਧੀਆਂ ਦੇ ਨਾਲ। ਸਭ ਤੋਂ ਪਹਿਲਾਂ ਵੱਧਦੇ ਹਾਂ ਪਹਿਲੀ ਗਤੀਵਿਧੀ ਦੇ ਵੱਲ। ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਹੁਣ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਮੀਟਿੰਗ ਕੀਤੀ ਜਾਵੇਗੀ। ਇਹ ਜਿਹੜੀ ਮੀਟਿੰਗ ਹੈ ਉਹ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਜਿੰਦਾ ਜੀ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਕੀਤੀ ਜਾਵੇਗੀ। ਸ਼ਹੀਦ ਭਾਈ ਮਨੀ ਸਿੰਘ ਜੀ ਦੇ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦ ਭਾਈ ਮਨੀ ਸਿੰਘ ਜੀ, ਉਹਨਾਂ ਦਾ ਸ਼ਹੀਦੀ ਦਿਹਾੜਾ ਹੈ, ਜਿਨ੍ਹਾਂ ਨੂੰ ਲਾਹੌਰ ਦੇ ਇਨਸਾਫ ਚੌਂਕ ਵਿੱਚ ਬੰਦ-ਬੰਦ ਕੱਟ ਕੇ ਸ਼ਹੀਦ ਕਰ ਦਿੱਤਾ ਗਿਆ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪ ਸਾਰੀਆਂ ਸੰਗਤਾਂ ਨੂੰ ਸ਼ਹੀਦ ਭਾਈ ਮਨੀ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਅੱਜ ਆਪਾਂ ਲੱਖ ਵਾਰ ਨਮਨ ਕਰਦੇ ਹਾਂ। ਉਹ ਸ਼ਹੀਦ ਨੂੰ ਯਾਦ ਕਰਦਿਆਂ ਹੋਇਆਂ ਸਾਨੂੰ ਉਹਨਾਂ ਦੀ ਸ਼ਹਾਦਤ ਤੋਂ ਸਿੱਖਣ ਦੀ ਲੋੜ ਹੈ। ਸਾਡੇ ਅਨੇਕਾਂ ਲੱਖਾਂ ਸ਼ਹੀਦਾਂ ਨੇ, ਕਰੋੜਾਂ ਸ਼ਹੀਦਾਂ ਨੇ ਸਾਡੇ ਲਈ ਸ਼ਹੀਦੀਆਂ ਦਿੱਤੀਆਂ, ਪਰ ਹਰ ਸ਼ਹੀਦ ਦੀ ਸ਼ਹਾਦਤ ਇੱਕ ਸਾਡੇ ਲਈ ਸਿੱਖਿਆ ਹੈ ਤੇ ਸਾਨੂੰ ਉਸ ਨਕਸ਼ੇ ਕਦਮਾਂ ਦੇ ਉੱਤੇ ਚੱਲਣ ਦੀ ਪ੍ਰੇਰਣਾ ਦਿੰਦੀ ਹੈ। ਸ਼ਹੀਦ ਭਾਈ ਮਨੀ ਸਿੰਘ ਜੀ ਬਚਪਨ ਤੋਂ ਗੁਰੂ ਘਰ ਦੇ ਪ੍ਰੇਮੀ ਨੇ। ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੀ ਸ਼ਰਨ ਉਹਨਾਂ ਦੇ ਬਜ਼ੁਰਗ, ਉਹਨਾਂ ਦੇ ਪਿਤਾ ਜੀ ਜਾਂਦੇ ਆ। ਸ਼ਹੀਦ ਭਾਈ ਮਨੀ ਸਿੰਘ ਜੀ ਆਖਰਕਾਰ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਅੰਮ੍ਰਿਤ ਸੰਚਾਰ ਦੇ ਵਿੱਚ ਭਾਗ ਲੈਂਦੇ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਪਾਸੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਦੇ। ਸੋਲਾਂ ਸੌ ਛਿਆਨਵੇਂ ਤੋਂ ਹਰਿਮੰਦਰ ਸਾਹਿਬ ਦੀ ਜਿਹੜੀ ਦੇਖ ਰੇਖ ਸੀ ਉਹ ਬਿਨਾਂ ਨਿਗਰਾਨ ਤੋਂ ਹੋ ਰਹੀ ਸੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸ਼ਹੀਦ ਭਾਈ ਮਨੀ ਸਿੰਘ ਜੀਆਂ ਨੂੰ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਨਿਯੁਕਤ ਕੀਤਾ। ਬਾਬਾ ਬੁੱਢਾ ਸਾਹਿਬ ਜੀ ਤੋਂ ਬਾਅਦ ਇਹ ਤੀਸਰੇ ਗ੍ਰੰਥੀ ਸਨ। ਭਾਈ ਗੁਰਦਾਸ ਜੀ ਤੋਂ ਬਾਅਦ ਇਹ ਗੁਰਬਾਣੀ ਦੇ ਲਿਪੀਕਾਰ ਵੀ ਸਨ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਜਦੋਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਐਡ ਕੀਤਾ ਗਿਆ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਨੂੰ, ਤਾਂ ਉਸ ਵਕਤ ਇਹਦੀ ਮਤਲਬ ਲਿਪੀਕਾਰ ਭਾਈ ਮਨੀ ਸਿੰਘ ਜੀ ਸੀ, ਲਿਖਾਰੀ ਬਾਬਾ ਦੀਪ ਸਿੰਘ ਜੀ ਸਨ। ਖੈਰ, ਸ਼ਹੀਦ ਭਾਈ ਮਨੀ ਸਿੰਘ ਜੀ ਦੀ ਸ਼ਹਾਦਤ ਹੁੰਦੀ ਹੈ ਗੁਰੂ ਘਰ ਦੇ ਪ੍ਰਬੰਧ ਨੂੰ ਲੈ ਕੇ। ਆਪ ਜਾਣਦੇ ਹੋ ਹਰਿਮੰਦਰ ਸਾਹਿਬ ਦੀ ਧਰਤੀ ਤੇ ਇਕੱਠ ਕਰਨਾ ਸਰਕਾਰ ਵੱਲੋਂ ਬੈਨ ਕੀਤਾ ਹੋਇਆ ਸੀ ਜ਼ਕਰੀਆ ਖਾਨ ਵੱਲੋਂ। ਅੰਤ ਨੂੰ ਜਦੋਂ ਰਾਬਤਾ ਕਾਇਮ ਹੋਇਆ, ਇਜਾਜ਼ਤ ਮਿਲ ਗਈ ਇਕੱਠ ਕਰਨ ਦੀ। ਦੀਵਾਲੀ ਦਾ ਦਿਨ ਨੇੜੇ ਆ ਰਿਹਾ ਸੀ। ਗੁਰਮਤਾ ਕਰਕੇ ਕੀਤਾ ਗਿਆ ਵੀ ਸਿੱਖ ਇਹਨਾਂ ਦਿਨਾਂ ਦੇ ਵਿੱਚ ਇਕੱਤਰ ਹੋਣ। ਜ਼ਕਰੀਆ ਖਾਨ ਨੇ ਪੰਜ ਹਜ਼ਾਰ ਰੁਪਈਏ ਦੀ ਜਿਹੜੀ ਸੀ ਉਹ ਮੰਗ ਰੱਖੀ, ਜਿਹੜਾ ਉਸ ਵਕਤ ਵਿੱਚ ਬਹੁਤ ਵੱਡੀ ਇੱਕ ਰਕਮ ਸੀ। ਸ਼ਹੀਦ ਭਾਈ ਮਨੀ ਸਿੰਘ ਜੀ ਨੇ ਉਹ ਵੀ ਪ੍ਰਵਾਨ ਕਰ ਲਈ ਵੀ ਠੀਕ ਹੈ, ਸਿੱਖ ਇਕੱਠੇ ਹੋਣਗੇ, ਸੰਗਤ ਆਵੇਗੀ ਤੇ ਅਸੀਂ ਇਹ ਵੀ ਮਾਮਲਾ ਦੇ ਦਿਆਂਗੇ। ਪਰ ਨੀਅਤ ਜਦੋਂ ਸਰਕਾਰ ਦੀ ਵਿਗੜ ਗਈ, ਲਖਪਤ ਰਾਏ ਵਰਗੇ ਹਮਲੇ ਕਰਦੇ ਰਹੇ, ਤਾਂ ਉਦਾਂ ਦੀ ਜਦੋਂ ਹਾਲਾਤ ਬਣੇ ਤੇ ਸ਼ਹੀਦ ਭਾਈ ਮਨੀ ਸਿੰਘ ਜੀ ਨੇ ਸੰਗਤਾਂ ਨੂੰ ਰੋਕ ਦਿੱਤਾ। ਇੱਥੋਂ ਤੱਕ ਜਿਹੜੀ ਪੰਜ ਹਜ਼ਾਰ ਰੁਪਈਆ ਦੇਣ ਦੀ ਗੱਲ ਹੋਈ ਸੀ, ਉਹ ਵੀ ਭਾਈ ਮਨੀ ਸਿੰਘ ਜੀ ਨੇ ਗੁਰੂ ਘਰ ਦੀ ਗੋਲਕ ਚੋਂ ਨਹੀਂ ਦਿੱਤਾ। ਜ਼ਕਰੀਆ ਖਾਨ ਨੇ ਤਰ੍ਹਾਂ ਤਰ੍ਹਾਂ ਦੇ ਬਹਾਨੇ ਬਣਾ ਕੇ ਸ਼ਹੀਦ ਭਾਈ ਮਨੀ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ ਗਿਆ। ਅੰਤ ਨੂੰ ਅੱਜ ਦੇ ਦਿਨ ਨਸਾਖ ਚੌਂਕ ਲਾਹੌਰ ਵਿੱਚ ਜਦੋਂ ਸ਼ਹਾਦਤ ਹੁੰਦੀ ਹੈ, ਸ਼ਹੀਦ ਭਾਈ ਮਨੀ ਸਿੰਘ ਜੀਆਂ ਦੀ ਸ਼ਹਾਦਤ ਹੋ ਜਾਂਦੀ ਹੈ ਬੰਦ-ਬੰਦ ਕੱਟ ਕੇ। ਇਹਦੇ ਪਿੱਛੇ ਕਾਰਨ ਵੱਡਾ ਇਹ ਰਿਹਾ ਵੀ ਗੁਰੂ ਘਰ ਦੇ ਗੋਲਕ ਦੀ ਦੁਰਵਰਤੋਂ ਨਹੀਂ ਕੀਤੀ ਭਾਈ ਮਨੀ ਸਿੰਘ ਜੀਆਂ ਨੇ। ਅੱਜ ਵੀ ਸਾਨੂੰ ਸਿੱਖਣ ਦੀ ਲੋੜ ਹੈ, ਅਸੀਂ ਗੁਰੂ ਘਰ ਦੀ ਗੋਲਕ ਚੋਂ ਗਲਤ ਦੁਰਵਰਤੋਂ ਨਾ ਕਰੀਏ, ਭਾਵੇਂ ਆਪਦਾ ਸਰੀਰ ਦਾਅ ਤੇ ਲੱਗ ਜੇ, ਗੁਰੂ ਘਰ ਦਾ ਇੱਕ ਇੱਕ ਗੋਲਕ ਦਾ ਰੁਪਈਆ ਅਸੀਂ ਸੰਗਤਾਂ ਦੀ ਸਹੂਲਤ ਵਾਸਤੇ, ਸੰਗਤਾਂ ਦੀ ਪੇਸ਼ਕਾਰੀ ਵਾਸਤੇ ਵਰਤੀਏ। ਅੱਜ ਅਸੀਂ ਸਾਰੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ, ਪ੍ਰਬੰਧਕ ਅਤੇ ਮੈਂਬਰ ਸਾਹਿਬਾਨ ਸ਼ਹੀਦ ਭਾਈ ਮਨੀ ਸਿੰਘ ਜੀਆਂ ਦੀ ਸ਼ਹਾਦਤ ਤੇ ਲੱਖ ਲੱਖ ਕੋਟ ਕੋਟ ਪ੍ਰਣਾਮ ਕਰਦੇ ਹਾਂ। ਆਪ ਸਾਰੀਆਂ ਸੰਗਤਾਂ ਸ਼ਹੀਦ ਭਾਈ ਮਨੀ ਸਿੰਘ ਜੀ ਦਾ ਇਤਿਹਾਸ ਸੁਣੋ, ਪੜ੍ਹੋ, ਵਿਚਾਰੋ। ਸਪੋਕਸਮੈਨ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੁਲਦੀਪ ਸਿੰਘ ਫੱਗੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਜਿੰਦਾ ਜੀ ਦੇ ਵੱਲੋਂ ਗੁਰਦੁਆਰਾ ਨਾਡਾ ਸਾਹਿਬ ਨੂੰ ਲੈ ਕੇ ਅਤੇ ਹੋਰ ਵਿਚਾਰ ਵੀ ਲੈ ਕੇ ਸੰਗਤਾਂ ਦੇ ਨਾਲ ਸਾਂਝੇ ਕੀਤੇ ਗਏ।
ਨਾਡਾ ਸਾਹਿਬ ਤੇ ਨਰਮ ਦੇ ਨਾਂ ਤੇ ਇੱਥੇ ਬਹੁਤ ਵੱਡਾ ਅਸਥਾਨ ਬਣ ਗਿਆ, ਪਰ ਜੋ ਮੋਥਾ ਸੀ ਉਹਨਾਂ ਦਾ ਕੋਈ ਵੀ ਇੱਥੇ ਸਥਾਨ ਉਹਨਾਂ ਦੇ ਨਾਂ ਦਾ ਨਹੀਂ ਬਣਿਆ। ਉਹਨਾਂ ਦੇ ਪਰਿਵਾਰ ਵੱਲੋਂ ਇੱਕ ਗੱਲ ਰੱਖੀ ਗਈ ਹੈ ਕਿ ਸਾਡੇ ਉਸ ਬਜ਼ੁਰਗ ਦਾ ਵੀ ਕਿਤੇ ਕਿਸੇ ਹਾਲ, ਕਿਸੇ ਲਾਇਬ੍ਰੇਰੀ ਜਾਂ ਹੋਰ ਕਿਸੇ ਦਾ ਨਾਂ ਰੱਖਿਆ ਜਾਏ, ਤਾਂ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਆਉਂਦੀ ਜਗ੍ਹਾ ਤੇ ਉਹਨਾਂ ਦੇ ਵਿਰੁੱਧ ਲੜਾਈ ਲੜ ਕੇ ਹਰਿਆਣਾ ਕਮੇਟੀ ਦਾ ਸਾਥ ਦਿੱਤਾ ਹੈ, ਜਿਹਨਾਂ ਇੰਨੀ ਵੱਡੀ ਕੁਰਬਾਨੀ ਕੀਤੀ। ਕਈ ਵਾਰ ਇਹਨਾਂ ਦੇ ਘਰ ਉਜਾੜਨ ਦੀ ਗੱਲ ਹੋਈ, ਕਈ ਵਾਰ ਸ਼੍ਰੋਮਣੀ ਕਮੇਟੀ ਵੱਲੋਂ ਇਹਨਾਂ ਦੀਆਂ ਦੁਕਾਨਾਂ ਉਜਾੜਨ ਦੀ ਗੱਲ ਹੋਈ, ਕਈ ਵਾਰ ਇਹਨਾਂ ਨੂੰ ਉਹਨਾਂ ਦੇ ਨਾਲ ਸਾਹਮਣਾ ਵੀ ਕਰਨਾ ਪਿਆ ਤੇ ਬਾਈ ਸਾਲ ਹੋ ਗਏ ਨੇ ਇਹਨਾਂ ਨੂੰ ਲੜਾਈ ਲੜਦਿਆਂ, ਮੇਰਾ ਖਿਆਲ ਇਸ ਤੋਂ ਵੱਧ ਵੀ ਹੋਵੇਗਾ। ਇਹ ਸਾਰੀ ਜ਼ਮੀਨ ਦੇ ਮਾਲਕ, ਇੱਥੇ ਪਿੰਡ ਹੁੰਦਾ ਸੀ ਇਹਨਾਂ ਦਾ, ਇਹ ਨਗਰ ਸੀ, ਤੇ ਇਹ ਇਹ ਵੀ ਕਲੇਮ ਕਰਦੇ ਨੇ ਕਿ ਇਹ ਸਾਰੀ ਜਗ੍ਹਾ ਸਾਡੇ ਨਗਰ ਦੀ ਹੈ ਤੇ ਇਹਦੇ ਇਲਾਵਾ ਇਹਨਾਂ ਦੀ ਹੋਰ ਵੀ ਜ਼ਮੀਨਾਂ ਇੱਥੇ ਪਈਆਂ ਨੇ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਰੀਆਂ ਇਹਨਾਂ ਤੋਂ ਖੋਹ ਕੇ ਤੇ ਆਪਣੇ ਅਧੀਨ ਕਰ ਲਈਆਂ। ਅਜੇ ਤੱਕ ਵੀ ਇਹਨਾਂ ਦੇ ਕੋਰਟ ਵਿੱਚ ਕੇਸ ਚੱਲਦੇ ਨੇ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੰਨੀ ਤਾਕਤਵਰ ਹੋਣ ਕਰਕੇ ਇਹਨਾਂ ਦੇ ਕਿਤੇ ਵੀ ਪੈਰ ਨਹੀਂ ਲੱਗ ਸਕੇ। ਤੇ ਹੁਣ ਤੇ ਇਹਨਾਂ ਇੱਕ ਛੋਟੀ ਜਿਹੀ ਮੰਗ ਰੱਖੀ ਹੈ, ਚਲੋ ਗੁਰੂ ਘਰ ਬਣ ਗਿਆ, ਸਾਨੂੰ ਖੁਸ਼ੀ ਹੈ, ਜ਼ਮੀਨਾਂ ਸਾਡੀਆਂ ਚਲੀਆਂ ਗਈਆਂ, ਕੋਈ ਗੱਲ ਨਹੀਂ, ਪਰ ਸਾਡੇ ਵਸੇਬੇ ਵਾਸਤੇ ਸਾਡੀਆਂ ਦੁਕਾਨਾਂ ਨੂੰ ਨਾ ਉਜਾੜਿਆ ਜਾਏ। ਤੇ ਸਾਨੂੰ ਇਸ ਸਾਰੀ ਪਰਿਕਰਮਾ ਦੇ ਵਿੱਚ ਜਦੋਂ ਆਪਾਂ ਇੱਕ ਮਾਡਲ ਤਿਆਰ ਕਰ ਰਹੇ ਹਾਂ, ਬੜਾ ਵੱਡਾ ਪਲਾਨ ਕਰ ਰਹੇ ਹਾਂ ਨਾਢਾ ਸਾਹਿਬ ਗੁਰੂ ਘਰ ਦਾ, ਚੁਫਿਰਦਾ ਸਾਰਾ ਖਾਲੀ ਕਰਾ ਕੇ ਇੱਕ ਬਹੁਤ ਵੱਡਾ ਮਾਸਟਰ ਪਲਾਨ ਤਿਆਰ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਜਥੇਦਾਰ ਸਵਰਨ ਸਿੰਘ ਨੇ ਪੰਜ ਏਕੜ ਦੀ ਗੱਲ ਕੀਤੀ ਹੈ। ਪਿਛਲੇ ਦਿਨ ਖੱਟਰ ਸਾਹਿਬ ਨੂੰ ਮਿਲ ਕੇ ਇੱਕ ਤਾਰਾਂ ਵਿੱਚੋਂ ਬਹੁਤ ਵੱਡੀਆਂ ਲੰਘ ਰਹੀਆਂ ਨੇ, ਤੇ ਉਹ ਵੀ ਖੱਟਰ ਸਾਹਿਬ ਅੱਗੇ ਡਿਮਾਂਡ ਰੱਖੀ ਸੀ, ਕਿਉਂਕਿ ਬਿਜਲੀ ਬੋਰਡ ਦਾ ਮਹਿਕਮਾ ਵੀ ਅੱਜ ਕੱਲ੍ਹ ਉਹਨਾਂ ਦੇ ਪਾਸ ਹੈ। ਉਹਨਾਂ ਦੇ ਨਾਲ ਨਾਲ ਜਿਹੜਾ ਟਾਊਨ ਦਾ ਪਲਾਨਿੰਗ ਦਾ ਉਹ ਵੀ ਖੱਟਰ ਸਾਹਿਬ ਦੇ ਕੋਲ ਨੇ, ਦੋਵੇਂ ਮਹਿਕਮੇ ਉਹਨਾਂ ਦੇ ਕੋਲ ਨੇ ਤੇ ਦੋਵੇਂ ਮਹਿਕਮੇ ਦੇ ਹੀ ਕਲੈਕਟਿਵ ਨਾਢਾ ਸਾਹਿਬ ਦੇ ਅੰਦਰ ਅਧੀਨ ਸਾਡੀਆਂ ਮੰਗਾਂ ਨੇ। ਉਹਨਾਂ ਆਸ਼ਵਾਸਨ ਦਵਾਇਆ ਸੀ ਕਿ ਇਹ ਤਾਰਾਂ, ਮੈਂ ਤਾਂ ਮੰਗ ਕੀਤੀ ਕਿ ਤੁਸੀਂ ਉਹਨਾਂ ਤਾਰਾਂ ਨੂੰ ਅੰਡਰਗਰਾਉਂਡ ਕਰੋ, ਇੱਥੇ ਲੱਖਾਂ ਦੀ ਤਾਦਾਦ ਵਿੱਚ ਸੰਗਤ ਇਕੱਠੀ ਹੁੰਦੀ ਹੈ, ਕਿਤੇ ਕੋਈ ਇਹੋ ਜਿਹੀ ਘਟਨਾ ਨਾ ਵਾਪਰ ਜਾਏ ਜਿੱਥੇ ਸਰਕਾਰਾਂ ਨੂੰ ਜਵਾਬ ਦੇਣ ਲਈ ਮਜਬੂਰ ਹੋਵੇ। ਉਹਨਾਂ ਕਿਹਾ ਝੀਂਡਾ ਸਾਹਿਬ ਦੇਖਾਂਗੇ, ਜੇ ਅੰਡਰਗਰਾਉਂਡ ਹੁੰਦੀ ਤੇ ਅੰਡਰਗਰਾਉਂਡ ਦਾ ਸਿਸਟਮ ਕਰਾਂਗੇ।
ਪੰਜਾਬ ਦੇ ਵਿੱਚ ਹੁਣ ਸਰਕਾਰੀ ਬੱਸਾਂ ਦੇ ਵੱਲੋਂ ਸਟ੍ਰਾਈਕ ਕੀਤੀ ਜਾ ਰਹੀ ਹੈ। ਇਹ ਜਿਹੜੀ ਸਟ੍ਰਾਈਕ ਹੈ ਉਹ ਤਿੰਨ ਦਿਨਾਂ ਵਾਸਤੇ ਚੱਲੇਗੀ, ਜਿਸ ਦੇ ਵਿੱਚ ਕੋਈ ਵੀ ਸਰਕਾਰੀ ਬੱਸ ਨਹੀਂ ਚਲਾਈ ਜਾਵੇਗੀ। ਪਹਿਲਾਂ ਵੀ ਸਰਕਾਰੀ ਬੱਸਾਂ ਦੇ ਡਰਾਈਵਰਸ ਦੇ ਵੱਲੋਂ ਇਹ ਸਟ੍ਰਾਈਕ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਵੀ ਉਹਨਾਂ ਦੀ ਸੁਣਵਾਈ ਨਹੀਂ ਕੀਤੀ ਗਈ। ਇਸ ਲਈ ਹੁਣ ਇੱਕ ਵਾਰ ਫੇਰ ਤੋਂ ਪੀਆਰਟੀਸੀ, ਰੋਡਵੇਜ਼ ਅਤੇ ਇਸ ਦੇ ਨਾਲ ਨਾਲ ਪਨ ਬੱਸ ਦੇ ਜਿਹੜੇ ਡਰਾਈਵਰਸ ਨੇ ਉਹਨਾਂ ਦੇ ਵੱਲੋਂ ਹੁਣ ਇੱਕ ਵਾਰ ਫੇਰ ਤੋਂ ਨੌ, ਦਸ ਅਤੇ ਗਿਆਰਾਂ ਜੁਲਾਈ ਨੂੰ ਇਹ ਸਟ੍ਰਾਈਕ ਕੀਤੀ ਜਾ ਰਹੀ ਹੈ।
ਇਹ ਜੀ ਜਿਹੜਾ ਅੱਜ ਦਾ ਪ੍ਰੋਟੈਸਟ ਹੈ, ਇਹ ਭਰਾਤਰੀ ਜਥੇਬੰਦੀਆਂ ਜਿੰਨੀਆਂ ਵੀ ਪੂਰੇ ਦੇਸ਼ ਵਿਆਪੀ ਹੜਤਾਲ ਆ, ਅਸੀਂ ਵੀ ਉਹਨਾਂ ਨੂੰ ਸਮਰਥਨ ਦਿੱਤਾ, ਕਿਉਂਕਿ ਜਿੰਨੇ ਵੀ ਸਾਡੇ ਪੀਆਰਟੀਸੀ ਦੇ ਕੱਢੇ ਮੁਲਾਜ਼ਮ ਆ ਤੇ ਅਸੀਂ ਉਹਨਾਂ ਨੂੰ ਬਹਾਲ ਕਰਾਉਣ ਦੀ ਖਾਤਰ ਵੀ ਇਹ ਪ੍ਰੋਟੈਸਟ ਕੀਤਾ। ਜਿੰਨੇ ਵੀ ਅਪੀਲ ਰਿਜੈਕਟਾਂ ਵਾਲੇ ਆ, ਐਬਸੈਂਟਾਂ ਵਾਲੇ ਆ ਤੇ ਜਿਹੜੇ ਰਿਪੋਰਟਾਂ ਵਾਲੇ ਆ, ਅਸੀਂ ਸਾਰਿਆਂ ਨੂੰ ਬਹਾਲ ਕਰਾਉਣ ਦੀ ਖਾਤਰ ਇਹ ਇਕੱਠ ਕੀਤਾ ਜੀ, ਅੱਜ ਸਮਰਥਨ ਦਿੱਤਾ ਯੂਨੀਅਨਾਂ ਨੂੰ।
ਹਾਂਜੀ, ਪਹਿਲਾਂ ਵੀ ਪ੍ਰੋਟੈਸਟ ਚੱਲਦੇ ਰਹੇ ਲਗਾਤਾਰ, ਸਰਕਾਰਾਂ ਨੇ ਸਾਡੀ ਕੁਛ ਨਹੀਂ ਸੁਣੀ ਗਈ, ਨਾ ਸਾਡੀ ਮੈਨੇਜਮੈਂਟ, ਸਾਡੇ ਚੇਅਰਮੈਨ ਸਾਹਿਬ, ਐਮ ਡੀ ਸਾਹਿਬ, ਉਹ ਸਾਡੀਆਂ ਟੇਬਲ ਤੇ ਫਾਈਲਾਂ ਰੱਖੀ ਬੈਠੇ ਆ, ਕੋਈ ਉਹਨਾਂ ਦਾ ਅੱਗੇ ਨਹੀਂ ਕਰ ਰਹੇ, ਕਾਰਵਾਈ ਨਹੀਂ ਕਰ ਰਹੇ ਔਰ ਸਾਨੂੰ ਡਿਊਟੀ ਤੇ ਨਹੀਂ ਪਾ ਰਹੇ, ਜਦ ਕਿ ਕੋਰਟ ਦੇ ਵੀ ਆਰਡਰ ਹੋਏ ਹੋਏ ਜਿਹੜੇ ਮੁਲਾਜ਼ਮਾਂ ਦੇ, ਉਹਨਾਂ ਮੁਲਾਜ਼ਮਾਂ ਨੂੰ ਵੀ ਹਜੇ ਤੱਕ ਡਿਊਟੀ ਨਹੀਂ ਪਾਇਆ ਗਿਆ।
ਪਹਿਲਾਂ ਵੀ ਲਗਾਤਾਰ ਪ੍ਰੋਟੈਸਟ?
ਹਾਂਜੀ
ਪਹਿਲਾਂ ਕੱਚੇ ਮੁਲਾਜ਼ਮਾਂ ਦਾ ਵੀ ਰੌਲਾ ਹੁੰਦਾ ਸੀ।
ਹਾਂਜੀ ਹਾਂ, ਕੱਚੇ ਮੇਨ ਅਸੀਂ ਕੱਚੇ ਮੁਲਾਜ਼ਮ ਹੀ ਆਏ, ਪਰ ਕੱਚੇ ਮੁਲਾਜ਼ਮ ਨੂੰ ਪੱਕੇ ਕਰਨ ਦੀ ਖਾਤਰ ਹੀ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ। ਸਾਰੇ ਸਾਰੀਆਂ ਸਾਡੀਆਂ ਜਥੇਬੰਦੀਆਂ, ਸਾਰੇ ਸਾਡੀਆਂ ਸਾਰੀਆਂ ਮੰਗਾਂ ਸਾਡੀਆਂ ਨੇ। ਹਾਂਜੀ ਹਾਂ,
ਲਗਾਤਾਰ ਹੀ ਪ੍ਰੋਟੈਸਟ ਕਰਦੇ ਰਹਿੰਦੇ ਹੋ, ਉਹਦੀ ਸੁਣਵਾਈ ਜੇ ਨਾ ਹੋਈ ਤਾਂ ਫਿਰ ਅਗਲਾ ਕੀ ਕਦਮ?
ਫਿਰ ਅੱਗੇ ਅਸੀਂ ਜੋ ਵੀ ਆ ਤਿੱਖਾ ਸੰਘਰਸ਼ ਬਹੁਤ ਤਿੱਖਾ ਕਰਾਂਗੇ। ਬਾਕੀ ਕੱਲ੍ਹ ਨੂੰ ਅਸੀਂ ਚੰਡੀਗੜ੍ਹ ਜਾ ਰਹੇ ਹਾਂ ਮੁੱਖ ਮੰਤਰੀ ਕੋਠੀ ਦਾ ਘਿਰਾਓ ਕਰਨ, ਕੱਲ੍ਹ ਨੂੰ ਅਸੀਂ ਉੱਥੇ ਹੀ ਪਹੁੰਚ ਰਹੇ ਹਾਂ ਤੇ ਬਾਕੀ ਅੱਗੇ ਜੇ ਸਾਡੀ ਸਰਕਾਰ ਨਹੀਂ ਸੁਣੂਗੀ ਤੇ ਇਸ ਤੋਂ ਵੀ ਤਿੱਖਾ ਸੰਘਰਸ਼ ਕੀਤਾ ਜਾਊਗਾ ਜੀ।
ਲੁਧਿਆਣੇ ਦੀ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ। ਆਰਤੀ ਚੌਂਕ ਦਾ ਇੱਕ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਆਰਤੀ ਚੌਂਕ ਦੇ ਵਿੱਚ ਬਾਈਕ ਸਵਾਰ ਦੇ ਵੱਲੋਂ ਲਾਸ਼ ਨੂੰ ਬਾਈਕ ਦੇ ਉੱਪਰ ਲੈ ਕੇ ਜਾਇਆ ਜਾ ਰਿਹਾ ਸੀਗਾ। ਪੁਲਿਸ ਦੇ ਵੱਲੋਂ ਉਸ ਮੌਕੇ ਤੇ ਉਸ ਬਾਈਕ ਵਾਲੇ ਨੂੰ ਰੋਕਿਆ ਗਿਆ ਅਤੇ ਜਦੋਂ ਜਾਂਚ ਪੜਤਾਲ ਕੀਤੀ ਗਈ, ਉਸ ਤੋਂ ਬਾਅਦ ਇਹ ਸਾਹਮਣੇ ਆਇਆ ਕਿ ਬਾਈਕ ਦੇ ਉੱਤੇ ਉਸ ਬਾਈਕ ਸਵਾਰ ਦੇ ਵੱਲੋਂ ਲਾਸ਼ ਲੈ ਕੇ ਜਾਈ ਜਾ ਰਹੀ ਸੀ।
ਆਰਤੀ ਚੌਂਕ ਦੇ ਵਿੱਚ ਮੋਟਰਸਾਈਕਲ ਤੇ ਦੋ ਬੰਦੇ ਆਏ, ਇੱਕ ਤਾਂ ਸਿਕਿਉਰਿਟੀ ਵਾਲਾ ਸੀਗਾ ਤੇ ਉਹਦੀ ਨੀਲੀ ਵਰਦੀ ਪਾਈ ਹੋਈ ਸੀ, ਉਹ ਸੀਗਾ ਬਵੰਜਾ ਸਾਲ ਦੀ ਪਚਵੰਜਾ ਸਾਲ ਦੀ ਉਮਰ ਸੀਗੀ ਉਹਦੇ ਬੰਦੇ ਦੀ, ਸਿਕਿਉਰਿਟੀ ਦਾ ਵਰਦੀ ਪਾਈ ਸੀ। ਦੂਸਰਾ ਬੰਦਾ ਮੋਟਰਸਾਈਕਲ ਵਾਲਾ ਸੀਗਾ, ਉਹਨੂੰ ਮੈਂ ਕਿਹਾ ਵੀ ਇਹ ਸਿੱਟ ਕੇ ਕਿਉਂ ਚੱਲਿਆ, ਉਹ ਉੱਧਰ ਚਲਿਆ ਗਿਆ ਸੀ। ਜਦੋਂ ਉੱਧਰ ਚਲਾ ਗਿਆ, ਮੈਂ ਕਿਹਾ ਕੀ ਸਿੱਟ ਕੇ ਚੱਲਿਆ? ਕਹਿੰਦਾ ਇਸਮੇਂ ਆਮ ਹੈ ਆਮ। ਮੈਂ ਕਿਹਾ ਮੈਂ ਉਹਨੂੰ ਚੱਕ ਲੈ ਇੱਥੋਂ, ਮੈਂ ਜੁੱਤੀਆਂ ਮਾਰੂ ਤੇਰੇ ਮੈਂ। ਉਹ ਫਿਰ ਮੋਟਰਸਾਈਕਲ ਸਟਾਰਟ ਕਰਨ ਲੱਗਿਆ, ਮੈਂ ਉਹਦੀ ਚਾਬੀ ਕੱਢ ਲਈ। ਚਾਬੀ ਕੱਢ ਕੇ ਉਹ ਫਿਰ ਉਹ ਮੋਟਰਸਾਈਕਲ ਇੱਥੇ ਲੈ ਆਇਆ, ਉਹਨੇ ਆਪਦੀ ਬੋਰੀ ਉਹਦੇ ਵਿੱਚ ਰੱਖ ਵੀ ਲਈ। ਫਿਰ ਸਾਲੇ ਨੇ ਸੱਟ ਕੇ ਤੇ ਹੌਲੀ ਦੇਣੇ ਆਏ ਨੂੰ ਚਲ ਗਿਆ।
ਤੇ ਦੋ ਬੰਦੇ ਸੀਗੇ?
ਦੋ ਬੰਦੇ ਸੀ, ਇੱਕ ਤਾਂ ਪਹਿਲੇ ਹੀ ਚਲਾ ਗਿਆ ਸੀ, ਸਿਕਿਉਰਿਟੀ ਵਾਲਾ ਸੀਗਾ, ਉਹਦੀ ਵਰਦੀ ਪਾਈ ਸੀ ਨੀਲੇ ਰੰਗ ਦੀ।
ਖੋਲ ਕੇ ਦੇਖੀ, ਖੋਲ ਕੇ ਦੇਖੀ?
ਹੈਂ, ਖੋਲ ਕੇ ਨਹੀਂ ਦੇਖੀ, ਮੈਂ ਤਾਂ ਐਂ ਪ- ਪੈਰ ਮਾਰ ਕੇ ਦੇਖਿਆ, ਐ ਲੱਗੇ ਇਹ ਤਾਂ ਬੰਦੇ ਵਿੱਚ ਲਾਸ਼ ਹੁੰਦੀ ਹੈ ਕੋਈ, ਜਾਂ ਕੁੱਤਾ ਵਾ ਜਾਂ ਤਾਂ ਮੈਂ ਬੰਦਾ ਇਹ ਚ। ਮੈਂ ਕਿਹਾ ਮੈਂ ਕਿਹਾ ਜਾਂ ਇਹ ਚ ਬੰਦਾ ਵਾ ਜਾਂ ਕੁੱਤਾ ਵਾ।
ਤੇ ਕਿੰਨੇ ਕੁ ਵਜੇ ਦਾ ਸਮਾਂ ਸੀਗਾ?
ਇਹ ਅੰਦਾਜ਼ਾ ਹੈਗਾ ਨੌ ਵਜੇ ਦੀ।
ਨੌ ਵਜੇ। ਪੁਲਿਸ ਆ ਗਈ? ਪੁਲਿਸ ਆ ਕੇ ਗਈ ਹੁਣ?
ਪੁਲਿਸ ਤਾਂ ਪੌਣੇ ਘੰਟੇ ਬਾਅਦ ਆਈ ਆ।
ਤੇ ਉਹਨਾਂ ਨੇ ਦੇਖਿਆ, ਕੀ ਪਤਾ ਲੱਗਾ?
ਉਹਨਾਂ ਨੇ ਦੇਖਿਆ ਨਹੀਂ, ਉਹਨਾਂ ਨੇ ਤਾਂ ਹੁਣ ਆਪਾਂ ਪੌਣੇ ਪ- ਘੰਟੇ ਬਾਅਦ ਖੋਲ ਕੇ ਦੇਖੀ ਆ ਬੋਰੀ, ਉਹਦੀ ਪ- ਪੈਰ ਹੀ ਦਿਖੇ ਉਹਨਾਂ ਨੇ ਪੂਰੀ, ਅਹ ਹਜੇ ਸ਼ੋਅ ਨਹੀਂ, ਹਜੇ ਪੂਰੀ ਸ਼ੋਅ ਨਹੀਂ ਕੀਤੀ ਪੁਲਿਸ ਵਾਲਿਆਂ ਨੇ, ਹਜੇ ਪੂਰੀ ਸ਼ੋਅ ਨਹੀਂ ਕੀਤੀ। ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਲਾਸ਼ ਆਈ।
ਲਾਸ਼।
ਹਾਂ, ਪੈਰ ਪੂਰ ਦਿਖਿਆ ਮਾੜੇ ਮੋਟੇ।
ਮੈਨੂੰ ਕਾਲ ਆਈ ਸੀ ਵੀ ਇੱਕ ਡੈੱਡ ਬੋਡੀ ਇੱਥੇ ਕੋਈ ਬੋਰੇ ਦੇ ਵਿੱਚ ਪਈ ਆ। ਉੱਥੋਂ ਮੈਂ ਆ ਕੇ ਹੁਣ ਦੇਖਿਆ ਤੇ ਡਬਲ ਬੋਰਾ ਸੀ, ਡਬਲ ਬੋਰੇ ਵਿੱਚ ਕੋਈ ਲੇਡੀ ਆ ਜਿਹੜੀ ਮੋੜ ਕੇ ਬਿਲਕੁਲ ਡੈੱਡ ਬੋਡੀ ਪਾਈ ਹੋਈ ਆ। ਠੀਕ ਹੈ, ਹੁਣ ਇੱਕ ਮੋਟਰਸਾਈਕਲ ਦਾ ਤੇ ਸਾਡੇ ਕੋਲ ਵੀਡੀਓ ਵੀ ਆਈ ਆ ਜਿਹਦੇ ਦੋ ਜਣੇ ਮੋਟਰਸਾਈਕਲ ਸੀਗੇ ਔਰ ਉਹ ਡੈੱਡ ਬੋਡੀ ਜਿਹੜੀ ਇੱਥੇ ਸਿੱਟ ਕੇ ਜਾ ਰਹੇ, ਮੋਟਰਸਾਈਕਲ ਸਾਡੇ ਕੋਲ ਬਰਾਮਦ ਹੋ ਗਿਆ ਆ। ਉਹਦਾ ਨੰਬਰ ਤੋਂ ਅਸੀਂ ਐਡਰੈਸ ਕਢਾ ਕੇ ਜੋ ਵੀ ਅਗਲੀ ਕਾਰਵਾਈ ਕਰਾਂਗੇ।
ਕੋਈ ਆਇਡੈਂਟੀਫਾਈ ਹੋਈ ਕੌਣ ਲੇਡੀ ਹੈ?
ਨਹੀਂ, ਹਜੇ ਆਇਡੈਂਟੀਫਾਈ ਕੋਈ ਨਹੀਂ ਹੋਇਆ ਹੈਗਾ। ਹਾਂਜੀ, ਟਾਈਮ ਤੋਂ ਬਾਅਦ ਜਸਟ ਪੰਜ ਮਿੰਟ ਪਹਿਲਾਂ ਮੈਨੂੰ ਕਾਲ ਆ ਗਈ, ਦਸ ਵੱਧ ਤੋਂ ਵੱਧ ਦਸ ਮਿੰਟ ਪਹਿਲਾਂ ਕਾਲ ਆਈ ਹੈ, ਠੀਕ ਹੈ। ਤੇ ਬਾਕੀ ਹੁਣ ਜਿਹੜਾ ਮੋਟਰਸਾਈਕਲ ਦਾ ਨੰਬਰ ਆ ਸਾਡੇ ਤੋਂ ਆ ਗਿਆ, ਮੋਟਰਸਾਈਕਲ ਵੀ ਫੜ ਲਿਆ, ਉਹਦਾ ਨੰਬਰ ਤੋਂ ਐਡਰੈਸ ਕਢਾ ਕੇ ਜਿਹੜੀ ਅਗਲੀ ਕਾਰਵਾਈ ਜੋ ਵੀ ਹੋਈ ਤੁਹਾਨੂੰ ਦੱਸ ਦਿੱਤਾ ਜਾਊਗਾ।
ਜੇ ਪੰਜਾਬ ਦੇ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਕਦੇ ਧੁੱਪ ਦੇਖਣ ਨੂੰ ਮਿਲਦੀ ਹੈ ਅਤੇ ਕਦੇ ਬਰਸਾਤ। ਇਸ ਦੇ ਨਾਲ ਨਾਲ ਪੰਜਾਬ ਦੇ ਵਿੱਚ ਮੌਨਸੂਨ ਦੀ ਵੀ ਸ਼ੁਰੂਆਤ ਹੋ ਚੁੱਕੀ ਹੈ। ਜੇ ਹੁਣ I am D ਦੇ ਵੱਲੋਂ ਜਾਣਕਾਰੀ ਦੀ ਗੱਲ ਕੀਤੀ ਜਾਵੇ ਤਾਂ I am D ਦੇ ਵੱਲੋਂ ਇਹ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਆਉਣ ਵਾਲੇ ਦੋ ਤਿੰਨ ਦਿਨਾਂ ਵਿੱਚ ਲਗਾਤਾਰ ਮੀਂਹ ਦੇਖਣ ਨੂੰ ਮਿਲੇਗਾ। ਸਿਰਫ ਇੰਨਾ ਹੀ ਨਹੀਂ, I am D ਵੱਲੋਂ ਇਹ ਵੀ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਕਈ ਇਲਾਕਿਆਂ ਦੇ ਵਿੱਚ ਭਾਰੀ ਬਰਸਾਤ ਵੀ ਹੋ ਸਕਦੀ ਹੈ।
ਸੋ ਹੁਣ ਵੀ ਕਿਉਂਕਿ ਮੌਨਸੂਨ ਵਿੰਡਸ ਐਕਟਿਵ ਨੇ ਰੀਜਨ ਦੇ ਵਿੱਚ, ਸੋ ਜਿਹੜਾ ਹਿਊਮਿਡ ਕੰਡੀਸ਼ਨਸ ਬਣੀਆਂ ਹੋਈਆਂ ਨੇ, ਸੋ ਇਸ ਤਰ੍ਹਾਂ ਦੀ ਹੁਮਸ ਵਾਲੀ ਗਰਮੀ ਬਣੀ ਹੋਈ ਹੈ। ਔਰ ਜੇ ਅਸੀਂ ਟੈਂਪਰੇਚਰ ਦੀ ਗੱਲ ਕਰੀਏ, ਕਿਉਂਕਿ ਹੁਣ ਕਲਾਊਡੀ ਕੰਡੀਸ਼ਨਸ ਔਰ ਬਾਰਿਸ਼ ਵਾਲੀਆਂ ਕੰਡੀਸ਼ਨਸ ਬਣੀਆਂ ਹੋਈਆਂ ਨੇ, ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ ਡੇ ਟਾਈਮ ਟੈਂਪਰੇਚਰ ਦੇ ਵਿੱਚ ਜ਼ਰੂਰ ਗਿਰਾਵਟ ਆਬਜ਼ਰਵ ਕੀਤੀ ਜਾਂਦੀ ਹੈ। ਸੋ ਅੱਜ ਦਾ ਵੀ ਜੇ ਅਸੀਂ ਡੇ ਟਾਈਮ ਟੈਂਪਰੇਚਰ ਦੇਖੀਏ ਤਾਂ ਤੇਤੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਦੋ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਅਠਾਈ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਇੱਕ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਜਿਹੜੀਆਂ ਰੀਜਨ ਦੇ ਵਿੱਚ ਹੁਣ ਬਣੀਆਂ ਹੋਈਆਂ ਨੇ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਫਿਲਹਾਲ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।